ਸਨੌਰ ਦੇ ਕਸਬਾ ਖਾਲਸਾ ਮਹੱਲਾ ਵਿਖੇ ਇੱਕ ਔਰਤ ਦਾ ਕਤਲ ਕੀਤਾ ਗਿਆ। ਮੌਕੇ ਤੇ ਥਾਣਾ ਸਨੌਰ ਦੇ ਮੁਖੀ ਇੰਸਪੈਕਟਰ ਕੁਲਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਔਰਤ ਦਾ ਖਾਲਸਾ ਮਹੱਲਾ ਵਿਖੇ ਕਤਲ ਕੀਤਾ ਗਿਆ। ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਪਤਾ ਕਿਵੇਂ ਲੱਗਿਆ ਜੀ?
ਕੁੜੀ ਨੇ ਫੋਨ ਕਰਿਆ।
ਤੁਹਾਡੀ ਬੇਟੀ ਨੇ?
ਮੰਮੀ ਫੋਨ ਤੇ ਫਟਾਫਟ।
ਫੋਨ ਕਦੋਂ ਕਰਿਆ ਸੀ ਆਂਟੀ, ਕਦੋਂ ਕਰਿਆ ਫੋਨ?
ਉਹ ਨਹੀਂ ਕਰਿਆ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਜੀ?
ਨਾ ਜੀ, ਨਾ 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 ਨਾ।
ਤੁਸੀਂ ਕਿੱਥੋਂ, ਉਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਇਹ 7-8 ਮਹੀਨਾ ਹੋਏ, ਪਤਾ ਨਹੀਂ ਨੌਵਾਂ ਲੱਗਿਆ ਹੋਇਆ।
ਪੁਰਾਣੀ ਪਹਿਲਾਂ ਕਿਸੇ ਨਾਲ ਰੰਜਿਸ਼ ਤਾਂ ਨਹੀਂ?
ਨਾ ਜੀ, ਕਿਸੇ ਨਾਲ ਨਹੀਂ ਹੈ, ਤਾਂ ਤੱਕ ਲੜਦੇ ਵੀ ਨਹੀਂ। ਬਹੂ ਬਹੁਤ ਅੱਛੀ ਹੈ, ਮੇਰਾ ਦੋਤਾ ਤਾਂ ਕਹੀਂ ਨਹੀਂ ਲੜਦਾ।
ਕੁਰਸੀ ਤੇ ਬਹਿ ਜਾਓ। ਇਹ ਕਿਹੜੀ ਜਗ੍ਹਾ ਤੇ ਰਹਿ ਰਹੇ ਸੀ ਜਿਹੜਾ ਤੁਹਾਡਾ ਭਾਂਜਾ?
ਇਹ ਸਨੌਰ ਹੈ, ਖਾਲਸਾ ਮੁਹੱਲਾ।
ਠੀਕ ਹੈ, ਲੱਗਿਆ ਕੁਝ ਪਤਾ ਵੀ ਕੀ ਹੋਇਆ ਇਹ?
ਨਹੀਂ ਜੀ, ਫਿਲਹਾਲ ਤਾਂ ਕੁਝ ਨਹੀਂ ਪਤਾ ਲੱਗਾ ਜੀ।
ਕੀ ਜਾਣਕਾਰੀ ਕੀ ਮਿਲੀ ਸੀ ਜਦ ਤੁਸੀਂ ਆਏ?
ਜਾਣਕਾਰੀ, ਮੈਂ ਰਾਜਪੁਰੇ ਕੰਮ ਕਰ ਰਿਹਾ ਜੀ। ਮੈਨੂੰ ਤਾਂ ਮੇਰੀ ਮਾਤਾ ਦਾ ਫੋਨ ਆਇਆ ਕਿ ਹਾਂ ਵੀ ਬਹੂ ਨੇ ਕੁਝ ਕਰ ਲਿਆ, ਤੇ ਫਿਰ ਮੈਂ ਉੱਥੇ ਤੋਂ ਹੁਣ ਹੀ ਆ ਕੇ ਖੜੇ ਹੋਏ ਤੁਹਾਡੇ ਸਾਹਮਣੇ ਹੀ। ਬਾਕੀ ਪੁਲਿਸ ਵਾਲੇ ਕਾਰਵਾਈ ਕਰ ਰਹੇ ਜੀ, ਦੇਖੋ ਜੀ ਬਣਦਾ ਜੀ।
ਤੁਹਾਡਾ ਭਾਂਜਾ ਕੀ ਕੰਮ ਕਰਦਾ ਹੈ?
ਮੇਰਾ ਭਾਂਜਾ ਲੱਗਿਆ ਹੋਇਆ ਜੀ ਗਊਸ਼ਾਲਾ, ਉੱਥੇ ਜੇਕੇ ਉਹ ਹੈ, ਮੋਬਾਈਲ ਦੀ ਦੁਕਾਨ ਹੈ ਜੀ।
ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ?
ਉਹ ਤਾਂ ਕਾਫੀ ਟਾਈਮ ਹੋ ਗਿਆ ਉਸਨੂੰ ਤਾਂ ਕੰਮ ਕਰਦੇ ਨੂੰ।
ਉਰੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਪੂਰੇ ਟਾਈਮ ਨੂੰ ਹਾਲੇ ਤਾਂ ਸਾਲ ਹੀ, ਸਾਲ ਵੀ ਨਹੀਂ ਹੋਇਆ ਜੀ ਇਹਨਾਂ ਨੂੰ।
ਬੱਚੇ ਕਿੰਨੇ ਆ?
ਦੋ ਬੱਚੇ, ਇੱਕ ਕੁੜੀ ਇੱਕ ਮੁੰਡਾ ਜੀ।
ਕਿੰਨੇ ਵੱਡੇ ਆ?
ਮੁੰਡਾ ਤਾਂ ਹਾਲੇ 2 ਸਾਲ ਦੀ ਹੈ ਜੀ, ਕੁੜੀ ਹੈਗੀ 3 3 ਸਾਲ ਦੀ ਹੈ।
ਜਿਹੜੀ ਤੁਹਾਡੀ ਬਹੂ ਹੈ, ਉਹ ਇਕੱਲੇ ਰਹਿੰਦੇ ਸੀ ਘਰ?
ਨਹੀਂ, ਸਹੁਰਾ ਵੀ ਸੀਗਾ ਜੀ। ਹੁਣ ਭੈਣ ਵੀ ਕੰਮ ਤੇ ਚਲੀ ਜਾਂਦੀ ਸੀਗੀ, ਭਾਂਜਾ ਵੀ ਜਾਂਦਾ ਸੀਗਾ, ਤੇ ਹੁਣ ਮੇਰਾ ਜੀਜਾ ਗਿਆ ਸੀ ਦੁਕਾਨ ਤੇ, ਪਿੱਛੇ ਕੰਮ ਹੋ ਗਿਆ ਜੀ।
ਬੋਲੋ। ਹਾਂਜੀ ਵੀਰੇ, ਉਰੇ ਪਹੁੰਚੇ ਹੋ, ਕੀ ਹੋਇਆ?
ਰਾਧਿਕਾ ਨਾਮ ਦੀ ਲੜਕੀ ਹੈ ਇੱਥੇ, ਉਹਦਾ ਕਿਸੇ ਨੇ ਮਰਡਰ ਕਰਤਾ। ਉਹਦੇ ਸੰਬੰਧ 'ਚ ਇੱਥੇ ਆਏ ਹਾਂ। ਹੁਣ ਦੇਖਦੇ ਹਾਂ ਅੱਗੇ ਘਰ ਦੇ ਜੋ ਸਟੇਟਮੈਂਟ ਲਿਖਾਉਂਦੇ ਆ, ਉਸ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ।
ਮੈਰਿਡ ਹੈ, ਸਿੰਗਲ ਹੈ ਰਾਧਿਕਾ?
ਇਹ ਮੈਰਿਡ ਹੈ।
ਬੱਚੇ ਵੀ ਹੈਗੇ?
ਬੱਚੇ ਹੈਗੇ ਨੇ।
ਹਸਬੈਂਡ ਕੀ ਕਰਦੇ ਉਹਦਾ?
ਇਹ ਕਹਿੰਦਾ ਵੀ ਮੈਂ ਮੋਬਾਈਲਾਂ ਦੀ ਦੁਕਾਨ ਤੇ ਕੰਮ ਕਰਦਾ ਇੱਥੇ ਸਨੌਰੀ ਗਊ। ਹਾਂਜੀ।
ਕਿੰਨੇ ਵਜੇ ਇਤਲਾਹ ਮਿਲੀ ਸੀ?
ਇਤਲਾਹ ਘੰਟਾ ਕੁ ਪਹਿਲਾਂ ਮਿਲੀ ਸਾਨੂੰ।